ਮਹਾਰਾਜ ਰਣਜੀਤ ਸਿੰਘ, ਉਹਨਾਂ ਦੇ ਮਾਤਾ ਜੀ ਨੇ ਜਦੋਂ ਬਡਰੁੱਖਾਂ ਨਗਰ ਵਿੱਚ ਜਨਮ ਲਿਆ ਤਾਂ ਉਸ ਸਮੇਂ ਉਹਨਾਂ ਦੀ ਨਾਨੀ ਨੇ, ਮਹਾਰਾਜ ਰਣਜੀਤ ਸਿੰਘ ਜੀ ਦੇ ਮਾਤਾ ਜੀ ਸਨ, ਉਹਨਾਂ ਨੂੰ ਇੱਕ ਕੁੱਜੇ ਵਿੱਚ ਪਾ ਕਰਕੇ ਘਰ ਦੇ ਕੋਨੇ ਦੇ ਵਿੱਚ ਪਾਸੇ ਟੋਆ ਪੱਟ ਕਰਕੇ ਦੱਬ ਦੇਣਾ ਕੀਤਾ। ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਿਹੜਾ ਨਾਨਾ ਸੀ, ਉਹ ਸਾਧ ਸੰਗਤ ਮਹਾਂਪੁਰਖ ਬਾਬਾ ਗੁੱਤੜ ਸਿੰਘ ਜੀ ਹੋਏ ਨੇ ਬਡਰੁੱਖਾਂ ਨਗਰ ਵਿੱਚ। ਉਹਨਾਂ ਵਾਸਤੇ ਰੋਜ਼ਾਨਾ ਦੁੱਧ ਲੈ ਕੇ ਆਇਆ ਕਰਦਾ ਸੀ ਛਕਣ ਲਈ। ਜਦੋਂ ਮਹਾਂਪੁਰਖਾਂ ਕੋਲ ਆਉਣਾ ਕੀਤਾ, ਮਹਾਂਪੁਰਖ ਕਹਿਣ ਲੱਗੇ, ਭਾਈ ਅਸੀਂ ਤੇਰੇ ਹੱਥੋਂ ਅੱਜ ਦੁੱਧ ਨਹੀਂ ਛਕਣਾ ਕਿਉਂਕਿ ਤੇਰੇ ਘਰ ਗਊ ਕਤਲ ਹੋਈ ਹੈ। ਇਹ ਕਹਿਣ ਲੱਗਿਆ, ਮਹਾਰਾਜ ਇਹ ਕਿਵੇਂ ਹੋ ਸਕਦਾ ਹੈ? ਤਾਂ ਮਹਾਂਪੁਰਖ ਕਹਿੰਦੇ, ਮੇਰੇ ਨਾਲ ਚੱਲ। ਘਰ ਦੇ ਵਿੱਚ ਆਏ, ਜਿੱਥੇ ਉਸ ਬੱਚੀ ਨੂੰ ਦੱਬਣਾ ਕੀਤਾ ਸੀ, ਕਿਹਾ ਇੱਥੋਂ ਥਾਂ ਪੱਟਣਾ ਕਰ। ਜਦੋਂ ਕੁੱਜਾ ਬਾਹਰ ਕੱਢਿਆ ਤੇ ਉਹ ਸਾਧ ਸੰਗਤ ਬੱਚੀ ਜਿਹੜੀ ਸੀ ਆਪਣੇ ਪੈਰ ਦਾ ਅੰਗੂਠਾ ਚੁੰਘ ਰਹੀ ਸੀ। ਤਾਂ ਉਸ ਸਮੇਂ ਮਹਾਂਪੁਰਖ ਕਹਿਣ ਲੱਗੇ, ਇਸ ਬੱਚੀ ਨੇ ਪੰਜਾਬ ਦੇ ਵਿੱਚ ਇੱਕ ਐਸੇ ਮਹਾਨ ਮਹਾਰਾਜੇ ਨੂੰ ਜਨਮ ਦੇਣਾ ਜਿਹਨੇ ਪੂਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਰਾਜ ਕਰਨਾ ਹੈ, ਔਰ ਤੁਸੀਂ ਇਸ ਨੂੰ ਇਸ ਤਰ੍ਹਾਂ ਮਾਰਨ ਲੱਗੇ ਹੋ, ਕਿੱਡਾ ਪਾਪ ਹੈ। ਤਾਂ ਸਾਧ ਸੰਗਤ ਫਿਰ ਉਸ ਬੱਚੀ ਦੀ ਪਾਲਣਾ ਹੋਈ ਔਰ ਉਹ ਫਿਰ ਜਿਹੜੇ ਗੁੱਜਰਾਂ ਵਾਲੇ ਨਗਰ ਭਾਈ ਮਹਾ ਸਿੰਘ ਉਹਨਾਂ ਨੂੰ ਵਿਆਹੀ ਗਈ ਔਰ ਜਿਨ੍ਹਾਂ ਦੇ ਘਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਹੋਇਆ। ਇਸ ਤਰ੍ਹਾਂ ਜਿਹੜੇ ਪਹਿਲਾਂ ਲੋਕ ਸਨ ਨਾ, ਉਹ ਸਾਧ ਸੰਗਤ ਲੜਕੀਆਂ ਨੂੰ ਇਸ ਤਰ੍ਹਾਂ ਮਾਰ ਦਿੰਦੇ ਸਨ, ਕੁੱਜੇ 'ਚ ਪਾ ਕਰਕੇ ਦੱਬ ਦੇਣਾ ਔਰ ਮੂੰਹ ਦੇ ਵਿੱਚ ਥੋੜ੍ਹਾ ਜਿਹਾ ਗੁੜ ਲਾ ਦੇਣਾ, ਨਾਲੇ ਰੂੰ ਲਾ ਦੇਣਾ। ਔਰ ਇਹ ਕਹਾਵਤ ਬਣੀ ਹੋਈ ਸੀ ਕਿ ਗੁੜ ਖਾਵੀਂ ਪੂਣੀ ਕੱਤੀ, ਆਪ ਜਾਵੀਂ ਵੀਰਾਂ ਨੂੰ ਘੱਤੀ। ਜਿਹੜੀ ਆਪ ਇਸ ਤਰ੍ਹਾਂ ਦੁੱਖ ਦੇ ਨਾਲ ਜਾਵੇਗੀ, ਉਹ ਜ਼ਰੂਰ ਅੱਗੇ ਵੀਰਾਂ ਨੂੰ ਘੱਲਦੀ ਹੋਵੇਗੀ। ਭਾਵ ਸਾਡੇ ਲੋਕ ਇੰਨੇ ਅਗਿਆਨੀ, ਤੇ ਅੱਜ ਦੇ ਸਮੇਂ ਤਾਂ ਸਾਧ ਸੰਗਤ ਜਨਮ ਹੋਣ ਹੀ ਨਹੀਂ ਦਿੰਦੇ, ਪਹਿਲਾਂ ਹੀ ਐਸਾ ਕਰਮ ਕਰਦੇ ਹਨ ਕਿ ਬੱਚੀ ਨੂੰ ਗਰਭ ਦੇ ਵਿੱਚ ਹੀ ਮਾਰ ਦਿੰਦੇ ਨੇ। ਸੋ ਕਿੱਡਾ ਵੱਡਾ ਪਾਪ ਹੈ ਜਿਹੜਾ ਸਤਿਗੁਰੂ ਮਹਾਰਾਜ ਜੀ ਨੇ ਗੁਰਬਾਣੀ ਵਿੱਚ ਵੀ ਸਾਨੂੰ ਸੁਚੇਤ ਕੀਤਾ ਹੈ, ਘਾਤ ਕੰਜਕਾ, ਜਿਹੜਾ ਲੜਕੀ ਨੂੰ ਮਾਰ ਦਿੰਦਾ ਹੈ, ਭਾਵੇਂ ਗਰਭ ਵਿੱਚ ਮਾਰ ਦੇਵੇ ਤੇ ਭਾਵੇਂ ਜਨਮ ਹੁੰਦਿਆਂ ਮਾਰ ਦੇਣਾ।